ਮਹਾਪੁਰਸ਼ਾਂ ਨੇ ਸਿੱਖਿਆ ਦਿੱਤੀ ਹੈ ਕਿ ਜਿੰਨਾਂ ਨੇ ਢਾਡੀ ਵਾਰਾਂ ਗਾਉਣੀਆਂ ਉਹ ਜ਼ਬਾਨੀ ਗਾਇਓ। ਸਰਪੰਚ ਹਰਜੀਤ ਸਿੰਘ ਜੀ ਮਹਾਂਪੁਰਸ਼ਾਂ ਨਾਲ ਹਾਜ਼ਰੀ ਲਵਾ ਕੇ ਗਏ ਸੁਭਾਵੇ ਵਾਲੇ, ਜੀਓ ਆਇਆਂ ਨੂੰ ਜੀ। ਆਓ ਪਿਆਰ ਸਹਿਤ ਗਿਆਨੀ ਸੁਖਵਿੰਦਰ ਸਿੰਘ ਜੀ ਐਮ ਏ ਉਹਨਾਂ ਦੇ ਢਾਡੀ ਜਥੇ ਪਾਸੋਂ ਢਾਡੀ ਵਾਰ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ,
ਹਾਂਜੀ, ਸੁਬਾ ਅੰਮ੍ਰਿਤ ਵੇਲੇ ਦਰਬਾਰ ਸਾਹਿਬ 'ਚ ਕਥਾ ਕਰਨੀ ਆ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਕਿੰਨੇ ਵਜੇ? ਉਹ ਕਿੱਥੇ ਕੁ ਪੈਂਦੀ ਆ? ਉਹ ਕਿੱਥੇ ਪੈਂਦੀ? ਕਿੱਥੇ?
ਵਾਹਿਗੁਰੂ ਜੀ।
ਉਹ ਚੱਲ ਜਾਣ।
ਪੜ੍ਹ ਕੇ ਵੇਖ ਇਤਿਹਾਸ ਦਿਆਂ ਪੰਨਿਆਂ ਨੂੰ, ਕਿਵੇਂ ਆਈ ਹੈ ਸੀਸ ਦਸਤਾਰ ਸਾਡੇ। ਪਹਿਲਾਂ ਆਰੇ ਨੇ ਸਾਨੂੰ ਦੋ ਫਾੜ ਕੀਤਾ, ਪਹਿਲਾਂ ਆਰੇ ਨੇ ਸਾਨੂੰ ਦੋ ਫਾੜ ਕੀਤਾ, ਤਾਂ ਵੀ ਡੋਲੇ ਨਾ ਵੇਖ ਕਿਰਦਾਰ ਸਾਡੇ। ਰੰਬੀ ਚੱਲੀ ਤੇ ਖੋਪਰ ਲੋਹਾ ਹੱਸਦੇ, ਡਾਢੇ ਕੇਸਾਂ ਦੇ ਨਾਲ ਪਿਆਰ ਸਾਡੇ। ਗੱਲਾਂ ਬਾਤਾਂ ਦੇ ਨਾਲ ਨਾ ਬਣੇ ਆਰਫ, ਗੱਲਾਂ ਬਾਤਾਂ ਦੇ ਨਾਲ ਨਾ ਬਣੇ ਆਰਫ, ਬੰਦ ਬੰਦ ਕਟਵਾਉਂਦੇ ਸਰਦਾਰ ਸਾਡੇ।
ਬੰਦ ਬੰਦ ਕਟਵਾਉਂਦੇ ਸਰਦਾਰ ਸਾਡੇ। ਹੋ ਹੋ ਆ ਜ਼ਿੰਦਗੀ ਦੇ ਵਿੱਚ ਪੈਣੇ ਧੱਕੇ,
ਜਿੰਨਾ ਦਿਲੀ ਈਮਾਨ ਨਾ ਰੱਖੇ,
ਜ਼ਿੰਦਗੀ ਦੇ ਵਿੱਚ ਪੈਣੇ ਧੱਕੇ,
ਜਿੰਨਾ ਦਿਲੀ ਈਮਾਨ ਨਾ ਰੱਖੇ,
ਦੁਨੀਆ ਮਿਹਣੇ ਦਿੰਦੀ ਰਹੂ, ਦੁਨੀਆ ਮਿਹਣੇ ਦਿੰਦੀ ਰਹੂ ਕੌਮੀ ਗੱਦਾਰਾਂ ਨੂੰ। ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ, ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ। ਆ ਤਾਰੂ ਸਿੰਘ ਨੇ ਸਿਦਕ ਸਿੱਖੀ ਸਿਰ ਨਾਲ ਨਿਭਾਇਆ ਏ।
ਹਾਂ ਮਣੀ ਸਿੰਘ ਜੇ ਸੂਰੇ ਨੇ ਬੰਦ ਬੰਦ ਕਟਾਇਆ ਏ।
ਆ ਤਾਰੂ ਸਿੰਘ ਨੇ ਸਿਦਕ ਸਿੱਖੀ ਸਿਰ ਨਾਲ ਨਿਭਾਇਆ ਏ।
ਹਾਂ ਮਣੀ ਸਿੰਘ ਜੇ ਸੂਰੇ ਨੇ ਬੰਦ ਬੰਦ ਕਟਾਇਆ ਏ।
ਹੋ ਠੱਲ ਪਾਈ ਬਲਵਾਨਾਂ ਨੇ, ਠੱਲ ਪਾਈ ਬਲਵਾਨਾਂ ਨੇ ਜ਼ੁਲਮੀ ਤਲਵਾਰਾਂ ਨੂੰ। ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ, ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ। ਆ ਮਤੀ ਦਾਸ ਨੇ ਸਿੱਖੀ ਖਾਤਰ ਤਨ ਚਰਵਾ ਦਿੱਤਾ।
ਹੋ ਸਤੀ ਦਾਸ ਨੇ ਸਤ ਨੂੰ ਸਿਰ ਦੇ ਨਾਲ ਨਿਭਾ ਦਿੱਤਾ।
ਆ ਮਤੀ ਦਾਸ ਨੇ ਸਿੱਖੀ ਖਾਤਰ ਤਨ ਚਰਵਾ ਦਿੱਤਾ।
ਹਾਂ, ਸਤੀ ਦਾਸ ਨੇ ਸਤ ਨੂੰ ਸਿਰ ਦੇ ਨਾਲ ਨਿਭਾ ਦਿੱਤਾ।
ਆ ਦੁਨੀਆ ਕਦੇ ਵਿਸਾਰੇ ਨਾ, ਦੁਨੀਆ ਕਦੇ ਵਿਸਾਰੇ ਨਾ ਕੀਤੇ ਉਪਕਾਰਾਂ ਨੂੰ, ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ, ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ। ਬੰਦਾ ਸਿੰਘ ਬਹਾਦਰ ਮੁਖ ਚੋਂ ਸੀ ਉਚਾਰੀ ਨਾ, ਪੁੱਤ ਦੇ ਮੋਹ ਵਿੱਚ ਆ ਕੇ ਸਿੱਖ ਨੇ ਸਿੱਖੀ ਹਾਰੀ ਨਾ। ਆ ਬੰਦਾ ਸਿੰਘ ਬਹਾਦਰ ਮੁਖ ਚੋਂ ਸੀ ਉਚਾਰੀ ਨਾ,
ਹੋ ਪੁੱਤ ਦੇ ਮੋਹ ਵਿੱਚ ਆ ਕੇ ਉਸਨੇ ਸਿੱਖੀ ਹਾਰੀ ਨਾ।
ਬੰਦਾ ਸਿੰਘ ਬਹਾਦਰ ਮੁਖ ਚੋਂ ਸੀ ਉਚਾਰੀ ਨਾ।
ਹੋ ਪੁੱਤ ਦੇ ਮੋਹ ਵਿੱਚ ਆ ਕੇ ਉਸਨੇ ਸਿੱਖੀ ਹਾਰੀ ਨਾ।
ਆਓ ਸਿਰ ਦੇ ਨਾਲ ਨਿਭਾਇਆ, ਸਿਰ ਦੇ ਨਾਲ ਨਿਭਾਇਆ ਕੀਤੇ ਕੌਲ ਕਰਾਰਾਂ ਨੂੰ, ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ, ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ।
ਆ ਗੁਰਮੁਖ ਸਿੰਘ ਜੋ ਮੌਤ ਲਾੜੀ ਨੂੰ ਹੱਸ ਕੇ ਵਰ ਜਾਂਦੇ।
ਆ ਪੁੱਜ ਜਾਣ ਜਵਾਨ ਸਦਾ ਜੋ ਨੇਕੀ ਕਰ ਜਾਂਦੇ।
ਆ ਗੁਰਮੁਖ ਸਿੰਘ ਜੋ ਮੌਤ ਲਾੜੀ ਨੂੰ ਹੱਸ ਕੇ ਵਰ ਜਾਂਦੇ।
ਆ ਪੁੱਜ ਜਾਣ ਜਵਾਨ ਸਦਾ ਜੋ ਨੇਕੀ ਕਰ ਜਾਂਦੇ।
ਆ ਆਰਫ ਕੰਗ ਮਹਿਤਾਬ ਹੈ ਗਾਉਂਦੇ, ਆਰਫ ਕੰਗ ਮਹਿਤਾਬ ਹੈ ਗਾਉਂਦੇ ਢਾਡੀ ਵਾਰਾਂ ਨੂੰ। ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ, ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ, ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ।
ਵਾਹਿਗੁਰੂ ਜੀ, ਵਾਹਿਗੁਰੂ। ਪ੍ਰੇਮ ਸੁ ਨੀਰ ਬਹੈ ਜਸ ਗਾਵਤ ਨਾਚਤ ਦੇਵ ਚਲੈ ਸਭ ਅੰਗਾ। ਪ੍ਰੇਮ ਸੁ ਨੀਰ ਬਹੈ ਜਸ ਗਾਵਤ ਨਾਚਤ ਦੇਵ ਚਲੈ ਸਭ ਅੰਗਾ। ਕੈ ਰਨ ਮਾਹੇ ਭਲੀ ਬਿਦ ਸਿਉ ਖਗ ਖੂਨ ਕੇ ਗਾਵ ਚਲੇ ਅਰਦੰਗਾ। ਇਹ ਦੋਏ ਪੂਤ ਜਨੈ ਜਨਨੀ ਜਗ ਔਰ ਸਭੈ ਸੁਤ ਕੀਟ ਪਤੰਗਾ। ਦੀਨ ਕੋ ਠਾਕਰ ਸੁਆਮ ਦੁਨੀ ਕਰ ਸੋ ਕਰ ਹੋਵ ਗੰਗ ਕੋ ਗੰਗਾ। ਮਰਦੇ ਮੈਦਾਨ ਬੁੱਢੇ ਜਰਨੈਲ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ, ਸਿੱਖ ਰਾਜ ਦੇ ਆਖਰੀ ਥੰਮ, ਜਿਨ੍ਹਾਂ ਦੇ ਪਾਵਨ ਪਵਿੱਤਰ ਸ਼ਹੀਦੀ ਸਥਾਨਾਂ ਤੇ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਅਵਲ ਨਹੀਂ ਤੋ ਆਖਿਰ ਸਹੀ ਆਪ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਆਓ ਸਾਰੀਆਂ ਸੰਗਤਾਂ ਕੁਝ ਵੀ ਕਹਿਣ ਤੋਂ ਪਹਿਲਾਂ ਦੋ ਕਰ ਜੋੜ ਫਤਿਹ ਬੁਲਾਈਏ। ਦਾਸ ਬੇਨਤੀ ਕਰੇਗਾ ਸਾਧ ਸੰਗਤ ਜੀ, ਉਹ ਫਤਿਹ ਗੱਜ ਕੇ ਬੁਲਾਇਆ ਕਰੋ, ਕਿਉਂਕਿ ਆਪ ਸੰਗਤਾਂ ਦੀ ਫਤਿਹ ਸਟੇਜ ਤੇ ਬੋਲ ਰਹੇ ਬੁਲਾਰੇ ਵਾਸਤੇ ਬਲ ਬਖਸ਼ਿਆ ਕਰਦੀ ਹੈ, ਬਲ। ਆਓ ਸਾਰੀਆਂ ਸੰਗਤਾਂ ਕਰੋ ਕਿਰਪਾ, ਇਤਿਹਾਸ ਦੇ ਪੰਨਿਆਂ 'ਚੋਂ ਆਪ ਸੰਗਤਾਂ ਦੇ ਚਰਨਾਂ 'ਚ ਕੁਝ ਪੇਸ਼ ਕਰ ਸਕੀਏ, ਇਸ ਕਰਕੇ ਦੋਵੇਂ ਹੱਥ ਜੋੜੋ, ਸੀਸ ਝੁਕਾਓ, ਪਿਆਰ ਵਿੱਚ ਆਓ ਤੇ ਗੱਜ ਕੇ ਗਜਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ
ਖਾਲਸਾ ਜੀ ਕੀ ਫਤਿਹ।
ਦਾਸਿਆਂ ਤੋਂ ਪਹਿਲਾਂ ਆਪ ਸੰਗਤਾਂ ਦਾਸ ਦੇ ਅਤੀ ਸਤਿਕਾਰਯੋਗ ਉਸਤਾਦ ਜੀ ਗਿਆਨੀ ਲਖਵਿੰਦਰ ਸਿੰਘ ਜੀ ਸੋਹਲ ਸਾਹਿਬ, ਉਹਨਾਂ ਦੇ ਪਾਸੋਂ ਪਾਸੋਂ ਇਤਿਹਾਸ ਵਿੱਚੋਂ ਕੁਝ ਬਚਨ ਸਰਵਣ ਕਰ ਰਹੇ ਸੀ। ਬੜੀ ਚੜ੍ਹਦੀ ਕਲਾ ਦੇ ਨਾਲ ਆਪ ਸੰਗਤਾਂ ਦੇ ਨਾਲ ਉਹ ਗੁਰਮੁਖ ਪਿਆਰੋ ਪੇਸ਼ਕਸ਼ ਕਰਕੇ ਗਏ ਨੇ। ਸਮਾਂ ਇੰਨੀ ਇਜਾਜ਼ਤ ਨਹੀਂ ਦਿੰਦਾ ਕਿ ਖੁੱਲ੍ਹ ਕੇ ਬਚਨ ਆਪਾਂ ਸਾਰੀਆਂ ਸੰਗਤਾਂ ਕਰ ਸਕੀਏ। ਮਨ ਦੇ ਵਿੱਚ ਵਿਚਾਰ ਬਣਾਇਆ ਸੀ ਕਿ ਇੱਕ ਢਾਡੀ ਵਾਰ ਆਪ ਸੰਗਤਾਂ ਦੀ ਖਿਦਮਤ ਵਿੱਚ ਜ਼ਰੂਰ ਪੇਸ਼ ਕਰਨੀ ਹੈ।
ਪਰ ਜਿੱਥੇ ਉਸਤਾਦ ਜੀ ਹੁਣੀ ਵਾਰ ਢੁਕਾ ਕੇ ਗਏ ਨੇ, ਹੁਣ ਇਸ ਤੋਂ ਅੱਗੇ ਕੋਈ ਵਾਰ ਢੁਕਾ ਸਕਣੇ ਦਾਸ ਦੇ ਵਿੱਚ ਬਲ ਨਹੀਂ ਜੀ। ਕੋਸ਼ਿਸ਼ ਕਰਾਂਗਾ ਆਪ ਸੰਗਤ ਨੇ ਜਰਨੈਲ ਸਰਦਾਰ ਹਰੀ ਸਿੰਘ ਨਲੂਏ, ਜਿਸ ਮਰਦ ਨੂੰ ਸਿੱਖ ਸ਼ਾਇਦ ਘੱਟ ਜਾਣਦੇ ਨੇ ਤੇ ਸਰਹੱਦੋਂ ਪਾਰ ਵਾਲੇ ਜ਼ਿਆਦਾ ਜਾਣਦੇ ਨੇ। ਮੇਰੇ ਕਹਿਣ ਤੋਂ ਮੁਥਾਜ ਜਿਹੜੇ ਜਰਨੈਲ ਦੇ ਬਾਰੇ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕੇ ਖਾਲਸਾ ਜੀ, ਉਸ ਜਰਨੈਲ ਦੇ ਕਾਰਨਾਮੇ, ਉਸ ਜਰਨੈਲ ਦੀ ਬਹਾਦਰੀ ਸ਼ਾਇਦ ਪਿੱਛੋਂ ਵਾਲੇ ਜ਼ਿਆਦਾ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਨੇ। ਸਰਦਾਰ ਹਰੀ ਸਿੰਘ ਨਲੂਏ ਨੇ ਜਦੋਂ ਪਿਸ਼ੌਰ ਦੇ ਗਵਰਨਰ ਹਾਜੀ ਖਾਨ ਨੂੰ ਮਾਰਿਆ, ਉਹਨੂੰ ਜਿੱਤਿਆ, ਉਹਨੂੰ ਜੇਲ੍ਹ 'ਚ ਪਾਇਆ, ਇਤਿਹਾਸ ਆਪ ਸੰਗਤਾਂ ਦਾਸ ਤੋਂ ਪਹਿਲਾਂ ਸਰਵਣ ਕਰ ਰਹੇ ਸੀ। ਮੈਂ ਆਪਣੇ ਰਹਿੰਦੇ ਹੋਏ ਸਮੇਂ ਵਿੱਚੋਂ ਇੱਕੋ ਕਵਿਤਾ ਸਰਦਾਰ ਹਰੀ ਸਿੰਘ ਨਲੂਏ ਦੇ ਜੀਵਨ ਵਿੱਚ ਇਸ ਤੋਂ ਅੱਗੇ ਕੀ ਹੁੰਦਾ ਹੈ ਉਹ ਆਪ ਸੰਗਤਾਂ ਨੇ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ। ਇਹ ਪਿਸ਼ੌਰ ਦਾ ਗਵਰਨਰ ਸੀ ਸਰਦਾਰ ਹਰੀ ਸਿੰਘ ਨਲੂਏ ਨੇ ਹਾਜੀ ਖਾਨ ਨੂੰ ਜਿਹਨੂੰ ਜੇਲ੍ਹ 'ਚ ਪਾਇਆ ਸੀ ਜਿੱਤ ਕੇ। ਇੱਕ ਦਿਨ ਐਸਾ ਆਇਆ, ਇਹ ਹਾਜੀ ਖਾਨ ਨੂੰ ਇਹਦੇ ਇੱਕ ਵਜ਼ੀਰ ਨੇ ਆਖਿਆ, ਕਹਿੰਦਾ ਜਾਂ ਆਪਣਾ ਜੇਲ੍ਹ ਵਿੱਚ ਰਹਿ ਕੇ ਮਰ ਜਾਵਾਂਗੇ, ਰੋਜ਼ ਹਰੀ ਸਿੰਘ ਨਲੂਆ ਸਾਨੂੰ ਇੱਥੋਂ ਲੈ ਜਾਂਦਾ ਪਿਸ਼ੌਰ ਤੋਂ ਜਮਰੌਦ ਦਾ ਕਿਲ੍ਹਾ ਸਾਡੇ ਤੋਂ ਬਣਵਾਉਂਦਾ ਏ, ਸਾਰਾ ਦਿਨ ਸਾਡੇ ਤੋਂ ਦਿਹਾੜੀ ਕਰਵਾਉਂਦਾ ਏ, ਤੁਸੀਂ ਦਿਹਾੜੀਆਂ ਕਰਨ ਵਾਸਤੇ ਥੋੜ੍ਹੀ ਜੰਮੇ ਜੇ। ਮੈਂ ਤੁਹਾਨੂੰ ਇੱਕ ਰਾਏ ਦਿੰਦਾ, ਮੈਂ ਸੁਣਿਆ ਸਿੱਖਾਂ ਦੇ ਬਾਰੇ, ਜੇ ਸਿੱਖਾਂ ਨੂੰ ਤੁਸੀਂ ਗੁਰੂ ਨਾਨਕ ਪਾਤਸ਼ਾਹ ਦਾ ਵਾਸਤਾ ਪਾ ਦਿਓ ਨਾ, ਤੁਸੀਂ ਜੋ ਵੀ ਇਹਨਾਂ ਤੋਂ ਮੰਗੋਗੇ ਤੁਹਾਨੂੰ ਦੇਣ ਵਾਸਤੇ ਤਿਆਰ ਹੋ ਜਾਂਦੇ ਨੇ। ਉਸੇ ਵਕਤ ਹਾਜੀ ਖਾਂ ਜਰਨੈਲ ਹਰੀ ਸਿੰਘ ਨਲੂਏ ਨੂੰ ਇੱਕ ਪੱਤਰਕਾ ਲਿਖਦਾ, ਕਹਿੰਦਾ ਹਰੀ ਸਿਆਂ ਮੈਂ ਤੈਨੂੰ ਮਿਲਣਾ ਚਾਹੁੰਦਾ, ਮਿਲਣਾ। ਹਰੀ ਸਿੰਘ ਨਲੂਏ ਨੇ ਇਜਾਜ਼ਤ ਦਿੱਤੀ ਖਾਲਸਾ ਜੀ। ਸਰਦਾਰ ਦੇ ਸਾਹਮਣੇ ਆ ਕੇ ਇਸ ਹਾਜੀ ਖਾਨ ਨੇ ਆਖਿਆ, ਕਹਿੰਦਾ ਸਰਦਾਰਾ ਤੈਨੂੰ ਗੁਰੂ ਨਾਨਕ ਪਾਤਸ਼ਾਹ ਦਾ ਵਾਸਤਾ, ਮੇਰੀ ਜਾਨ ਬਖਸ਼ ਦੇ। ਇਹ ਉਹ ਬਾਬੇ ਨਾਨਕ ਦਾ ਦਰ ਹੈ ਖਾਲਸਾ ਜੀ, ਉਹ ਜਿੱਥੇ ਝੁੱਕ ਕੇ ਆਈ ਨੂੰ ਦੇਗ ਤੇ ਚੜ੍ਹ ਕੇ ਆਈ ਨੂੰ ਤੇਗ ਮਿਲਦੀ ਜੇ ਤੇਗ। ਹਾਜੀ ਖਾਨ ਨੇ ਪਹਿਲਾਂ ਛਾਤੀ ਤਾਣੀ ਸੀ, ਸਰਦਾਰ ਨੇ ਆਕੜ ਭੰਨ ਕੇ ਰੱਖ ਦਿੱਤੀ। ਹੁਣ ਧੌਣ ਝੁਕਾ ਕੇ ਆਇਆ ਤੇ ਸਿੱਖ ਰਾਜ ਦਾ ਦੂਸਰਾ ਥੰਮ ਕਹਿ ਰਿਹਾ, ਕਹਿੰਦਾ ਓਏ ਹਾਜੀ ਖਾਂ ਵਾਸਤਾ ਪਾਇਆ ਈ ਮੇਰੇ ਬਾਬੇ ਨਾਨਕ ਦਾ ਤੇ ਮੰਗੀ ਰਿਹਾਈ, ਜੇ ਕਿਤੇ ਤੂੰ ਪਿਸ਼ੌਰ ਦਾ ਰਾਜ ਮੰਗਦਾ ਮੈਂ ਰਾਜ ਛੱਡ ਕੇ ਚਲੇ ਜਾਣਾ ਸੀ। ਹੁਣ ਆਪਣੇ ਮਨਾਂ 'ਚ ਝਾਤ ਮਾਰਨ ਦਾ ਯਤਨ ਕਰੀਏ, ਅਜੋਕਾ ਸਮਾਂ ਐਸਾ ਵੀ ਆ ਗਿਆ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸਹੁੰ ਤੱਕ ਖਾ ਜਾਂਦੇ ਹਾਂ ਖਾਲਸਾ ਜੀ। ਕਾਹਦੇ ਵਾਸਤੇ? ਦੀਨ ਦੁਨੀਆ ਦਾ ਮਾਲਕ, ਖੰਡਾਂ ਬ੍ਰਹਮੰਡਾਂ ਦਾ ਪਾਤਸ਼ਾਹ, ਜਿਹਦੇ ਸਾਹਮਣੇ ਖੜਨ ਦੀ ਸਾਡੀ ਔਕਾਤ ਨਹੀਂ, ਐਸੇ ਸੱਚੇ ਪਾਤਸ਼ਾਹ ਸਹੁੰ ਖਾਣ ਲੱਗਿਆ। ਉਹ ਸਿੱਖਾਂ ਦਸਵੇਂ ਪਾਤਸ਼ਾਹ ਦੇ ਬਚਨ ਪੜ੍ਹ, ਮਹਾਰਾਜ ਨੇ ਆਖਿਆ ਸਹੁੰ ਖਾਣ ਵਾਲੇ ਤੇ ਇਤਬਾਰ ਨਹੀਂ ਕਰਨਾ। ਜ਼ਬਾਨ ਦੇ ਸਿੱਖ ਪੱਕੇ ਸਨ। ਸਰਦਾਰ ਨੇ ਆਖਿਆ ਹਾਜੀ ਖਾਨ ਨੂੰ ਛੱਡ ਦਿੱਤਾ ਜਾਵੇ। ਦੌੜਿਆ ਕਾਬਲ ਗਿਆ, ਦੋਸਤ ਮੁਹੰਮਦ ਖਾਨ ਨੂੰ ਕਹਿ ਕੇ ਇਨ ਮੁਲਖਈਆ ਇਕੱਠਾ ਕੀਤਾ। ਮੈਂ ਸ਼ਾਰਟਕਟ ਤਰੀਕੇ ਨਾਲ ਇਤਿਹਾਸ ਅਖੀਰ ਵਿੱਚ ਲੈ ਕੇ ਜਾਵਾਂ ਖਾਲਸਾ ਜੀ।
ਦੋਸਤ ਮੁਹੰਮਦ ਖਾਨ ਨੂੰ ਕਹਿਣ ਲੱਗਾ, ਕਹਿੰਦਾ ਮੈਂ ਬਚ ਕੇ ਤਾਂ ਆ ਗਿਆ, ਪਰ ਜਿੰਨਾ ਚਿਰ ਇਹ ਸਿੱਖਾਂ ਨੂੰ ਤਲੀਆਂ ਤੇ ਰੱਖ ਰੱਖ ਕੇ ਫੱਕੇ ਮਾਰ ਕੇ ਨਾ ਨਾ ਛਕ ਲਈਏ, ਮੇਰੀ ਆਤਮਾ ਨੂੰ ਸ਼ਾਂਤੀ ਨਹੀਂ ਜੇ ਮਿਲਣੀ। ਉਸੇ ਵਕਤ ਨਾਇਬਲ ਮਿਰਜ਼ਾ ਸਮੀ ਖਾਨ ਨੂੰ ਤਿਆਰ ਕੀਤਾ ਜਾਂਦਾ ਏ ਤੇ ਹਾਜੀ ਖਾਨ ਨੇ ਕਿਹਾ ਸੀ, ਜਿਹੜਾ ਕਿਲੇ ਨੇ ਸਾਡੇ ਤੋਂ ਸਿਰ ਤੇ ਟੋਕਰੀਆਂ ਚੁਕਵਾ ਚੁਕਵਾ ਕੇ ਬਣਾਇਆ ਨਾ ਹਰੀ ਸਿੰਘ ਨੇ, ਇਹ ਕਿਲਾ ਢਾਹ ਕੇ ਆਓ, ਮੈਂ ਫਿਰ ਸਕੂਨ ਦੇ ਨਾਲ ਜ਼ਿੰਦਗੀ ਜਿਵਾਂਗਾ। ਨਾਇਬਲ ਮਿਰਜ਼ਾ ਸਮੀ ਖਾਨ ਆਪਣੀ ਫੌਜ ਲੈ ਕੇ ਇਹ ਪਹੁੰਚ ਗਏ ਜਮਰੌਦ ਦੇ ਕਿਲੇ ਨੂੰ, ਘੇਰਾ ਪਾ ਲਿਆ ਆ ਕੇ। ਆਪ ਸਾਰੀਆਂ ਸੰਗਤਾਂ ਜਾਣਦੇ ਹੋ ਕਿਲੇ ਦੀ ਬਾਈ ਟੁੱਟਦੀ ਹੈ। ਫਿਰ ਇੱਕ ਪੱਤਰਕਾ ਬੀਬੀ ਸ਼ਰਨ ਕੌਰ ਲੈ ਕੇ ਸਰਦਾਰ ਹਰੀ ਸਿੰਘ ਨਲੂਏ ਦੇ ਕੋਲ ਇਹ ਪਿਸ਼ੌਰ ਦੇ ਕਿਲੇ ਵਿੱਚ ਪੁੱਜਦੀ ਹੈ। ਸਰਦਾਰ ਸਖਤ ਬਿਮਾਰ ਪਿਆ ਸੀ। ਸਰਦਾਰ ਹਰੀ ਸਿੰਘ ਨਲੂਏ ਨੇ ਜਦੋਂ ਪੱਤਰਿਕਾ ਪੜ੍ਹੀ ਨਾ ਤੇ ਮਰਦ ਤਿਆਰ ਹੋ ਗਿਆ। ਗਰਜਵੀਂ ਆਵਾਜ਼ ਵਿੱਚ ਆਖਿਆ, ਕਹਿੰਦੇ ਖਾਲਸਾ ਜੀ, ਆਰਾਮ ਹਰਾਮ ਇਨਸਾਨ ਦੇ ਲਈ। ਅੱਜ ਕੌਮ ਤੇ ਭੀੜ ਬਣੀ ਹੈ, ਮੇਰੇ ਦੇਸ਼ ਪੰਜਾਬ ਤੇ ਭੀੜ ਬਣੀ ਹੈ ਨਾ। ਡਾਕਟਰ ਨੇ ਆਖਿਆ, ਕਹਿੰਦੇ ਹਰੀ ਸਿਆਂ, ਤੂੰ ਮੈਦਾਨੇ ਜੰਗ ਵਿੱਚ ਜਾਣ ਜੋਗਾ ਨਹੀਂ ਜੇ ਹੋਇਆ, ਤੂੰ ਨਹੀਂ ਜਾ ਸਕਦਾ। ਸਰਦਾਰ ਨੇ ਆਖਿਆ, ਡਾਕਟਰ ਸਾਹਿਬ ਲਿਖ ਕੇ ਦੇ ਦਿਓ, ਜੇ ਹਰੀ ਸਿੰਘ ਨਲੂਆ ਮੈਦਾਨੇ ਜੰਗ ਵਿੱਚ ਨਹੀਂ ਜਾਵੇਗਾ, ਇਹਨੂੰ ਮੌਤ ਨਹੀਂ ਆਵੇਗੀ। ਉਹਨੇ ਆਖਿਆ, ਹਰੀ ਸਾਹਿਬ, ਦੁਨੀਆ ਦਾ ਕੋਈ ਵੀ ਡਾਕਟਰ ਨਹੀਂ ਜੇ ਲਿਖ ਕੇ ਦੇ ਸਕਦਾ। ਉਹਨੇ ਆਖਿਆ, ਜੇ ਮਰਨਾ ਹੀ ਹੈ ਨਾ, ਫਿਰ ਸਰਦਾਰ ਹਰੀ ਸਿੰਘ ਨਲੂਆ ਕਾਇਰਾਂ ਵਾਂਗ ਮੰਜੇ ਤੇ ਪੈ ਕੇ ਮਰਨਾ ਪਸੰਦ ਨਹੀਂ ਕਰੇਗਾ, ਇਹ ਮਰਦਾਂ ਵਾਂਗ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹੀਦ ਹੋਣਾ ਪ੍ਰਵਾਨ ਕਰ ਲਵੇਗਾ। ਉਸੇ ਵਕਤ ਦਸ ਹਜ਼ਾਰ ਫੌਜ ਲੈ ਕੇ ਸਰਦਾਰ ਹਰੀ ਸਿੰਘ ਨਲੂਆ ਤੁਰਿਆ ਪਿਸ਼ੌਰ ਤੋਂ। ਪੰਜ ਵਜੇ ਨੂੰ ਜਮਰੌਦ ਪਹੁੰਚ ਗਏ। ਸਰਦਾਰ ਨੇ ਆ ਕੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡੇ। ਉਧਰ ਕਿਲੇ ਵਾਲੇ ਸਿੰਘਾਂ ਨੂੰ ਪਤਾ ਚੱਲਿਆ, ਉਹਨਾਂ ਨੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡੇ। ਇੱਕ ਪਾਸੇ ਨਾਇਬਲ ਮਿਰਜ਼ਾ ਸਮੀ ਖਾਂ ਹਰੇ ਹੈਦਰੀ ਅਸਮਾਨ 'ਚ ਝੂਲ ਰਹੇ ਨੇ, ਇੱਕ ਪਾਸੇ ਖਾਲਸੇ ਦੇ ਕੌਮੀ ਪਰਚਮ ਅਸਮਾਨ ਦੇ ਵਿੱਚ ਫਰਾਟੇ ਮਾਰੇ ਖਾਲਸਾ ਜੀ। ਇੱਕ ਪਾਸੇ ਯਾ ਅਲੀ ਯਾ ਅਲੀ ਦੇ ਨਾਰੇ, ਇੱਕ ਪਾਸੇ ਸਤਿ ਸ੍ਰੀ ਅਕਾਲ ਦੇ ਜੈਕਾਰੇ। ਤੇ ਮੈਦਾਨੇ ਜੰਗ ਜ਼ਿਆਦਾ ਚਿਰ ਕਿਸੇ ਦਾ ਲਿਹਾਜ਼ ਨਹੀਂ ਜੇ ਕਰਿਆ ਕਰਦਾ। ਵਿਦਵਾਨ ਸੱਜਣ ਲਿਖਦਾ, ਕਹਿੰਦਾ ਦਗੜ ਦਗੜ ਘੋੜੇ ਭੱਜਦੇ ਮੈਦਾਨ ਵਿੱਚ, ਧੜਕ ਧੜਕ ਧੜਾ ਧੜ ਤੋਪਾਂ ਚੱਲੀਆਂ ਜੀ, ਪਟਕ ਪਟਕ ਪੈਂਦੇ ਸੂਰਮੇ ਜ਼ਮੀਨ ਉੱਤੇ, ਖੜਕ ਖੜਕ ਤੇਗਾਂ ਢਾਲਾਂ ਉੱਤੇ ਝੱਲੀਆਂ, ਝਟਕ ਝਟਕ ਝਟਕਾਏ ਦਲ ਵੈਰੀਆਂ ਦੇ, ਅਟਕ ਅਟਕ ਜਾਨਾਂ ਲਬਾਂ ਉੱਤੇ ਖੱਲੀਆਂ, ਫੜਕ ਫੜਕ ਪੰਛੀ ਪਰ ਪ੍ਰਾਣ ਉੱਡ ਚੱਲੇ, ਧੜਕ ਧੜਕ ਛਾਤੀਆਂ ਨੇ ਫੜ ਚੱਲੀਆਂ। ਬਈ ਧੜ ਧੜ ਤੋਪਾਂ ਗੋਲੀ ਚੱਲ ਰਹੀ ਗੜ ਗੜ, ਅੜੀ ਅੜੀ ਆਮੋ ਸਮੇਂ ਵੀਰ ਡਿੱਗੇ ਲੜ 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 ਵੈਰੀ ਸਿੰਘਾਂ ਮਾਰੇ ਹੱਥੀ ਫੜ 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 ਕਾਨੀ ਕਰੇ ਤੀਰ ਲੱਗੇ ਤੜ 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 ਸਹੇਲਿਆਂ ਤੇ ਸੀਨੇ ਪੁੱਜੇ ਜੜ ਜੜ, ਉਹ ਜੜ ਜੜ ਜੁਦਾ ਕੀਤੇ ਸਿਰ ਸਿਰ, ਧੜ ਘਮਸਾਨ ਮਚਿਆ ਹੋਇਆ ਸੀ।
ਧੜ ਧੜ।
ਸੂਰਮਿਆਂ ਦੀਆਂ ਤੇਗਾਂ ਦੁਸ਼ਮਣਾਂ ਦੇ ਖੂਨ ਵਿੱਚ ਤਾਰੀਆਂ ਲਾ ਰਹੀਆਂ ਸਨ। ਖਾਲਸਾ ਜੀਓ, ਜਦ ਲੜਦੇ ਲੜਦੇ ਸਰਦਾਰ ਦੇ ਸਾਹਮਣੇ ਨਾਇਬਲ ਮਿਰਜ਼ਾ ਸਮੀ ਖਾਨ ਆਇਆ। ਸਰਦਾਰ ਨੇ ਆਖਿਆ, ਮਿਰਜ਼ਾ ਸਮੀ ਖਾਂ, ਉਹ ਤੂੰ ਪਠਾਣੀ ਮਾਂ ਦਾ ਪੁੱਤ ਤੇ ਮੈਂ ਵੀ ਪੰਜਾਬਣ ਮਾਂ ਦਾ ਪੁੱਤ ਹੈ। ਬਗਾਨੀਆਂ ਮਾਵਾਂ ਦੇ ਪੁੱਤ ਮਰਵਾਉਂਦੇ ਫਿਰਦੇ ਆ, ਆ ਜਾ ਦੋਵੇਂ ਇੱਕ ਇੱਕ ਹੱਥ ਕਰਕੇ ਵੇਖ ਲਈਏ, ਰਿਜ਼ਲਟ ਜੰਗ ਦਾ ਆਪਣੇ ਨਾਲ ਹੀ ਨਿਕਲਣਾ ਜੇ। ਬਸ ਫਿਰ ਕੀ ਸੀ ਖਾਲਸਾ ਜੀਓ, ਇੱਥੇ ਵਿਦਵਾਨ ਸੱਜਣ ਕਹਿੰਦਾ ਜੁੱਟੇ ਦੋਵੇਂ ਸੂਰਮੇ, ਕੋਈ ਵੀ ਮਾੜਾ ਨਹੀਂ ਸੀ। ਸਮੀ ਖਾਂ ਮੰਨਿਆ ਪਰਮੰਨਿਆ ਜਰਨੈਲ ਸੀ ਆਪਣੇ ਆਪ ਵਿੱਚ। ਹਰੀ ਸਿੰਘ ਨਲੂਏ ਨੂੰ ਲਲਕਾਰਿਆ ਉਸਨੇ, ਜੁੱਟੇ ਦੋਵੇਂ ਸੂਰਮੇ ਰਣ ਮੰਡਣ ਹਾਰੇ, ਉਹ ਚੱਪਾ ਝੱਲ ਨਾ ਸਕਦੇ ਫਿਰ ਯੋਧੇ ਭਾਰੇ, ਉਹ ਮਾਰਨ ਸੱਟ ਵਦਾਨ ਵਾਂਗ ਹੋ ਪੱਬਾ ਭਾਰੇ। ਉੱਥੇ ਫੁੱਲ ਢਾਲਾਂ ਦੇ ਝੜ ਗਏ, ਟੁੱਟ ਗਏ ਕਿਨਾਰੇ, ਉੱਥੇ ਤੇਗਾਂ ਲੜ ਲੜ ਟੁੱਟੀਆਂ ਛੱਡ ਕੇ ਚੰਗਿਆੜੇ, ਉਹਨਾਂ ਹੱਥੀ ਰਹਿ ਗਈਆਂ ਹੱਥੀਆਂ ਤੋਂ ਕੋ ਸੁਧਾਰੇ। ਦੇਖੋ ਰਜਾ ਖੁਦਾ ਦੀ ਕਿਹੜਾ ਜਿੱਤੇ
ਕਿਹੜਾ ਹਾਰੇ।
ਜਦੋਂ ਨਾਇਬਲ ਮਿਰਜ਼ਾ ਸਮੀ ਖਾਂ ਦੇ ਵਾਰ ਗਏ ਖਾਲੀ, ਸਰਦਾਰ ਨੇ ਘੋੜਾ ਵਲਿਆ, ਇਹਦੇ ਸਾਹਮਣੇ ਆਖਿਆ, ਕਹਿੰਦੇ ਸਮੀ ਖਾਂ ਓਏ ਆਪਣੇ ਵਾਰ ਕੀਤੇ, ਲੈ ਹਰੀ ਸਿੰਘ ਨਲੂਏ ਦਾ ਵੀ ਵਾਰ ਲੈਂਦਾ ਜਾਈ। ਛੱਡ ਕੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਦੇ ਕੇ ਹਵਾਵਾਂ ਦੇ ਵਿੱਚ ਤੇਗ ਨੂੰ ਹੁਲਾਰਾ, ਸਰਦਾਰ ਨਾਇਬਲ ਮਿਰਜ਼ਾ ਸਮੀ ਖਾਂ ਤੇ ਭਰਮਾ ਵਾਰ ਹੈ ਕਿਉਂ ਕਰਦਾ ਈ?
ਹਵਾਰੀ ਨਲਵੇ ਸ਼ੇਰ ਦੀ ਬੋਲੇ ਭਬਕਾ ਕੇ, ਹਵਾਰੀ ਨਲਵੇ ਸ਼ੇਰ ਦੀ ਬੋਲੇ ਭਬਕਾ ਕੇ, ਹੋ ਹਵਾਰੀ ਨਲਵੇ ਸ਼ੇਰ ਦੀ ਬੋਲੇ ਭਬਕਾ ਕੇ, ਹੋ ਹਮਾਰੀ ਨਲਵੇ ਸ਼ੇਰ ਦੀ ਬੋਲੇ ਭਬਕਾ ਕੇ, ਹਮਾਰੀ
ਸ਼ੇਰ ਦੀ ਬੋਲੇ ਭਬਕਾ ਕੇ ਹੋ।
ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ, ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ ਹੋ।
ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ, ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ ਹੋ।
ਨਸਣਾ ਕੰਮ ਨਾ ਮਰਦ ਦਾ ਬਈ, ਨਸਣਾ ਕੰਮ ਨਾ ਮਰਦ ਦਾ। ਹੋ ਨਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ, ਹੋ ਨਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ ਹੋ।
ਹੋ ਨਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ, ਹੋ ਨਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ ਹੋ।
ਲਾਈ ਜੇ ਰੋਕਿਓ ਰੋਕਿਓ ਕੋਈ ਚਾਰਾ ਲਾ ਕੇ ਆ। ਲਾਈ ਜੇ ਰੋਕਿਓ ਕੋਈ ਚਾਰਾ ਲਾ ਕੇ, ਲਾਈ ਜੇ ਰੋਕਿਓ ਕੋਈ ਚਾਰਾ ਲਾ ਕੇ ਹੋ।
ਲਾਈ ਜੇ ਰੋਕਿਓ, ਲਾਈ ਜੇ ਰੋਕਿਓ, ਲਾਈ ਜੇ ਰੋਕਿਓ ਕੋਈ ਚਾਰਾ ਲਾ ਕੇ, ਹੋ ਲਾਈ ਜੇ ਰੋਕਿਓ ਕੋਈ ਚਾਰਾ ਲਾ ਕੇ ਹੋ।
ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਲਾ ਕੇ, ਜਰਾ ਹੱਥ ਲਾ ਕੇ, ਜਰਾ ਹੱਥ ਲਾ ਕੇ ਹੋ ਹੋ। ਹੋ ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਲਾ ਕੇ, ਹੋ ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਲਾ ਕੇ ਹੋ।
ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ, ਹੋ ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ ਹੋ।
ਘੋੜੇ ਉੱਤੋਂ ਸੁੱਟ ਲਿਆ, ਘੋੜੇ ਉੱਤੋਂ ਸੁੱਟ ਲਿਆ, ਥੱਲੇ ਪਟਕਾ ਕੇ। ਹੋ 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 ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਹੋ ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ। ਹੋ
ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ,
ਹੋ ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਥੱਲੇ ਪਟਕਾ ਕੇ, ਥੱਲੇ ਪਟਕਾ ਕੇ। ਹੋ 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 ਹੋ।
ਤੀਹ ਅਪ੍ਰੈਲ ਸਨ ਅਠਾਰਾਂ ਸੌ ਸੈਂਤੀ ਈਸਵੀ ਦਾ ਦਿਨ, ਸਰਦਾਰ ਹਰੀ ਸਿੰਘ ਨਲੂਏ ਦੇ ਤੇਗ ਨੇ ਸੰਮੀ ਖਾਨ ਦੇ ਲੋਹੇ ਦਾ ਕੋਟ ਚੀਰਿਆ। ਖਾਲਸਾ ਜੀ, ਮੈਦਾਨੇ ਜੰਗ ਵਿੱਚ ਦੁਸ਼ਮਣ ਮਰਿਆ, ਫੌਜ ਜੰਗ ਦਾ ਮੈਦਾਨ ਛੱਡ ਕੇ ਦੌੜ ਗਈ। ਸੋ ਮਿਲਿਆ ਹੋਇਆ ਸਮਾਂ ਸਮਾਪਤ। ਆਪ ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।